ਕੁੱਟ ਬਹੁਤ ਕੁਝ ਸੰਵਾਰਦੀ ਵੀ ਹੈ ਤੇ ਕੁੱਟ ਬਹੁਤ ਕੁਝ ਵਿਗਾੜਦੀ ਵੀ ਹੈ, ਕਿਉਂਕਿ ਜਿਉਂ-ਜਿਉਂ ਨਵੀਆਂ ਨਵੀਆਂ ਖੋਜਾਂ ਹੁੰਦੀਆਂ, ਫਿਰ ਪਤਾ ਲੱਗਦਾ ਕਿ ਉਹਨਾਂ ਚੀਜ਼ਾਂ ਦੇ ਅਸਰ ਜਿਹੜੇ ਨੇ ਉਹ ਕਿਵੇਂ ਹੁੰਦੇ ਨੇ। ਵੱਖਰੀ ਗੱਲ ਹੈ ਕਿ ਮੈਂ ਇੱਕ ਬੜਾ ਅੜਬ ਸੁਭਾਅ ਦਾ ਬੰਦਾ, ਅਚੇਤ ਤੌਰ ਤੇ ਬਹੁਤ ਸਾਰੀਆਂ ਗਲਤੀਆਂ ਹੋਈਆਂ ਨੇ, ਸੋ ਇੱਕ ਪਛਤਾਵਾ ਵੀ ਆ। ਕਿਰਦਾਰ ਦੇ ਤੌਰ ਤੇ ਕੰਮ ਕਰਦੇ ਮੈਨੂੰ ਬਹੁਤ ਮਜ਼ਾ ਆਇਆ। Shinda ਸਾਡੇ ਸਾਰਿਆਂ ਤੋਂ ਬਹੁਤ ਅੱਗੇ ਹੈ ਤੇ ਅਗਾਂਹ ਬਹੁਤ ਸਾਰੀਆਂ ਵੱਡੀਆਂ ਮੰਜ਼ਿਲਾਂ ਜਿਹੜੀਆਂ ਨੇ ਉਹਦਾ ਰਾਹ ਵੇਖ ਰਹੀਆਂ। ਫਿਲਮ ਜਿਹੜੀ ਆ ਉਹ ਤਿੰਨ ਚਾਰ ਪੀੜ੍ਹੀਆਂ ਦੇ ਨਾਲ ਜਿਹੜੀ ਉਹ ਸੰਬੰਧਿਤ ਫਿਲਮ ਹੈ। ਮੇਰੇ ਲਈ ਬੜਾ ਹੀ ਇਹ ਖੁਸ਼ੀ ਦਾ ਮੁਕਾਮ ਹੈ ਕਿ ਗਿੱਪੀ ਬਾਈ ਹੋਰਾਂ ਨੇ ਹੰਬਲ ਮੋਸ਼ਨਸ ਔਰ ਸਾਰੇਗਾਮਾ ਸਭ ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇਸ ਵਕਾਰੀ ਪ੍ਰੋਜੈਕਟ ਵਾਸਤੇ ਮੈਨੂੰ ਆਵਾਜ਼ ਦਿੱਤੀ ਔਰ ਬੜੇ ਸੁਖਾਵੇਂ, ਸੁਖਦ ਔਰ ਬਹੁਤ ਹੀ ਖੂਬਸੂਰਤ ਮਾਹੌਲ ਦੇ ਵਿੱਚ ਜਿਹੜੀ ਫਿਲਮ ਹੈ ਇਹ ਸਾਰਾ ਇਹਦਾ ਕੰਮ ਹੋਇਆ। ਸਾਡੇ ਡਾਇਰੈਕਟਰ ਸਾਹਿਬ ਛਾਬੜਾ ਸਾਹਿਬ ਔਰ ਕਥੂਰੀਆ ਸਾਹਿਬ, ਉਹਨਾਂ ਦਾ ਵੀ ਬਹੁਤ ਮੈਂ ਧੰਨਵਾਦੀ ਹਾਂ ਕਿ ਉਹਨਾਂ ਨੇ ਨਿੱਕੀਆਂ ਨਿੱਕੀਆਂ ਬਰੀਕੀਆਂ ਜਿਹੜੀਆਂ ਇਸ ਕਿਰਦਾਰ ਦੀਆਂ ਦੱਸੀਆਂ ਔਰ ਕੰਮ ਕਰਦਿਆਂ ਬਹੁਤ ਮਜ਼ਾ ਆਇਆ, ਕਿਉਂਕਿ ਫਿਲਮ ਜਿਹੜੀ ਆ ਉਹ ਤਿੰਨ ਚਾਰ ਪੀੜ੍ਹੀਆਂ ਦੇ ਨਾਲ ਜਿਹੜੀ ਉਹ ਸੰਬੰਧਿਤ ਫਿਲਮ ਹੈ ਕਿ ਮੈਂ ਦਾਦਾ ਹਾਂ, ਬਟ ਮੇਰੀ ਵੀ ਇੱਕ ਮਾਂ ਹੈ, ਉਹ ਮੈਨੂੰ ਵੀ ਕੁੱਟ ਲੈਂਦੀ ਹੈ ਫਿਲਮ 'ਚ। ਬਾਕੀ ਇਹ ਹੈ ਕਿ ਕੁੱਟ ਜਿਹੜੀ ਆ ਉਹ ਤਾਂ ਪੰਜਾਬੀ ਦੇ ਵਿੱਚ ਕਹਾਵਤ ਹੁੰਦੀ ਸੀ ਉਹਨਾਂ ਵੇਲਿਆਂ 'ਚ ਕਿ ਰੰਬੇ ਤੇ ਬੱਚੇ ਜਿਹੜੇ ਆ ਉਹ ਚੰਡੇ ਹੀ ਕੰਮ ਦਿੰਦੇ ਨੇ। ਕੁੱਟ ਬਹੁਤ ਕੁਝ ਸੰਵਾਰਦੀ ਵੀ ਹੈ ਤੇ ਕੁੱਟ ਬਹੁਤ ਕੁਝ ਵਿਗਾੜਦੀ ਵੀ ਹੈ, ਕਿਉਂਕਿ ਜਿਉਂ-ਜਿਉਂ ਨਵੀਆਂ ਨਵੀਆਂ ਖੋਜਾਂ ਹੁੰਦੀਆਂ ਫਿਰ ਪਤਾ ਲੱਗਦਾ ਕਿ ਉਹਨਾਂ ਚੀਜ਼ਾਂ ਦੇ ਅਸਰ ਜਿਹੜੇ ਨੇ ਉਹ ਕਿਵੇਂ ਹੁੰਦੇ ਨੇ। ਤੇ ਇਸ ਫਿਲਮ ਦੇ ਵਿੱਚ ਵੱਖਰੀ ਗੱਲ ਹੈ ਕਿ ਮੈਂ ਇੱਕ ਬੜਾ ਅੜਬ ਸੁਭਾਅ ਦਾ ਬੰਦਾ ਜਿਹੜਾ ਕਿਉਂਕਿ ਅਚੇਤ ਤੌਰ ਦੇ ਉੱਤੇ ਹੀ, ਕਿਉਂਕਿ ਸਾਡੇ ਸਮੇਂ 'ਚ ਹੁੰਦਾ ਕਿ ਅਚੇਤ ਤੌਰ ਤੇ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਕਿਸੇ ਨੂੰ ਗਾਲ ਕੱਢ ਦਿੰਦੇ ਹਾਂ, ਕਿਸੇ ਨੂੰ ਕੁੱਟ ਲੈਂਦੇ ਹਾਂ, ਕਿਸੇ ਨੂੰ ਕਰਦੇ ਹਾਂ, ਪਰ ਉਹਦਾ ਅਸਰ ਅਗਾੜੀ ਕਿੰਜ ਹੋਣਾ ਹੁੰਦਾ। ਪਰ ਇਸ ਕਿਰਦਾਰ ਨੂੰ ਕਰਦੇ ਹਾਂ, ਫਿਰ ਜਦੋਂ ਇੱਕ ਸ਼ੇਡਸ ਆਉਂਦੇ ਨੇ ਕਿ ਉਹ ਬੰਦਾ ਖੁਦ ਮਹਿਸੂਸ ਕਰਦਾ ਕਿ ਯਾਰ ਅਚੇਤ ਤੌਰ ਤੇ ਬਹੁਤ ਸਾਰੀਆਂ ਗਲਤੀਆਂ ਹੋਈਆਂ ਨੇ। ਸੋ ਇੱਕ ਪਛਤਾਵਾ ਵੀ ਆ। ਕਿਰਦਾਰ ਦੇ ਤੌਰ ਤੇ ਕੰਮ ਕਰਦੇ ਮੈਨੂੰ ਬਹੁਤ ਮਜ਼ਾ ਆਇਆ ਤੇ ਮੈਂ ਬਾਈ ਜੀ ਹੋਰਾਂ ਨਾਲ ਪਹਿਲਾਂ ਵੀ ਇੱਕ ਫਿਲਮ ਕੀਤੀ ਸੀ, ਮਿੱਤਰਾਂ ਦਾ ਨਾਂ ਚੱਲਦਾ, ਤੇ ਇਹ ਬਾਈ ਹੋਰਾਂ ਦੇ ਪ੍ਰੋਡਕਸ਼ਨ ਦੀ ਪਹਿਲੀ ਫਿਲਮ ਸੀ ਔਰ ਮੈਨੂੰ ਇੰਨਾ ਇਹਨਾਂ ਨੇ ਵਧੀਆ ਕਿਰਦਾਰ ਦਿੱਤਾ ਔਰ ਇੰਨਾ ਮਜ਼ਾ ਆਇਆ ਤੇ ਮੈਂ ਹਮੇਸ਼ਾ ਤਤਪਰ ਰਹਾਂਗਾ ਇਹਨਾਂ ਨਾਲ ਕੰਮ ਕਰਨ ਲਈ ਵੀ। ਔਰ ਪ੍ਰਿੰਸ ਵੀ ਜਦੋਂ ਮੇਰੇ ਨਾਲ ਨੇ, ਬੜੇ ਵਕਾਰੀ ਅਦਾਕਾਰ ਨੇ ਸਾਡੇ ਸਿਨੇਮੇ ਦੇ, ਔਰ ਇਸ ਫਿਲਮ ਦੇ ਵਿੱਚ Shinda Shinda ਸਾਡੇ ਸਾਰਿਆਂ ਤੋਂ ਬਹੁਤ ਅੱਗੇ ਹੈ ਤੇ ਅਗਾਂਹ ਬਹੁਤ ਸਾਰੀਆਂ ਵੱਡੀਆਂ ਮੰਜ਼ਿਲਾਂ ਜਿਹੜੀਆਂ ਨੇ ਉਹਦਾ ਰਾਹ ਵੇਖ ਰਹੀਆਂ ਨੇ, ਕਿਉਂਕਿ ਸੋਹਣੇ ਰੱਬ ਦਾ ਉਹਦੇ ਤੇ ਇਹ ਬੱਚਾ ਸਾਡਾ ਗੁਰਤੇਜ, ਇਹਨਾਂ ਬੱਚਿਆਂ ਤੇ ਬਹੁਤ ਵੱਡਾ ਕਰਮ ਹੈ। ਜਦੋਂ ਅਸੀਂ ਇੱਧਰ ਉੱਧਰ ਆਂਢ ਗੁਆਂਢ ਜਾ ਕੇ ਜਿੰਨਾ ਸਮੇਂ ਦੇ ਵਿੱਚ ਟੈਲੀਵਿਜ਼ਨ ਦੇਖਦੇ ਹੁੰਦੇ ਸੀ, ਇਹ ਅੱਜ ਹੀ ਵੱਡੇ ਪਰਦੇ ਦੇ ਉੱਤੇ ਛਾਏ ਪਏ ਨੇ। ਸੋ ਬਹੁਤ ਸੋਹਣੀ ਫਿਲਮ ਬਣਾਈ ਇਹਨਾਂ ਨੇ, ਕਿਉਂਕਿ ਵਾਕਈ ਬੱਚਿਆਂ ਦੀਆਂ ਫਿਲਮਾਂ ਪੰਜਾਬੀ 'ਚ ਮੇਰੇ ਖਿਆਲ 'ਚ ਦੁਨੀਆ 'ਚ ਉਸ ਕਦਰ ਕੋਈ ਬਣੀਆਂ, ਤੇ ਬਹੁਤ ਵਧੀਆ ਫਿਲਮ ਹੈ। ਫਿਲਮ ਤੁਹਾਨੂੰ ਰਵਾਏਗੀ ਵੀ, ਹਸਾਏਗੀ ਵੀ ਤੇ ਬਹੁਤ ਕੁਝ ਸੋਚਣ ਲਈ ਜਿਹੜਾ ਉਹ ਮਜਬੂਰ ਵੀ ਕਰੇਗੀ। ਬਹੁਤ ਸਾਰੇ ਸਵਾਲ ਵੀ ਸਾਡੇ ਮੱਥਿਆਂ 'ਚ ਪ੍ਰਸ਼ਨ ਚਿੰਨ੍ਹ ਵਾਂਗੂ ਛੱਡ ਜਾਏਗੀ। ਸੋ ਬਹੁਤ ਖੂਬਸੂਰਤ ਉਪਰਾਲਾ ਹੈ ਤੇ ਇਸ ਖੂਬਸੂਰਤ ਉਪਰਾਲੇ ਦਾ ਹਿੱਸਾ ਬਣ ਕੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਮੈਂ ਬਹੁਤ ਆਪਣੇ ਆਪ ਨੂੰ ਵਡਭਾਗਾ ਸਮਝਦਾ।